ਦੋਸਤੋ ਕੈਨ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ ਗ੍ਰਾਸ ਰੂਟਸ ਡੈਮੋਕ੍ਰੇਸੀ ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ ਉੱਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬराई ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13000 ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣ ਜਾਣ ਸਾਡੇ ਪੰਚ ਬਣ ਜਾਣ ਪਹਿਲੀ ਗੱਲ ਤਾਂ 1 ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟਿਨਿਓਰ ਸੀਗਾ ਉਹ ਡਿਲੇਅ ਕੀਤਾ ਤਾਂ ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ ਦੂਜੇ ਤੀਜੇ ਉਹਨਾਂ ਨੇ ਖੁਰਦ-ਗੁਰਦ ਕੀਤਾ ਕਿਤੇ 2.5 ਸਾਲ ਵਿੱਚ ਚੱਜ ਨਾਲ ਪੰਜਾਬ ਵਿੱਚ ਕਿਸੇ ਪਿੰਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਾ ਕਿਨੇ ਇਹ ਤਾਂ ਹੈ ਅਸਲੀਅਤ ਲੇਕਿਨ ਜਿਹੜੀਆਂ ਚੋਣਾ ਵੀ ਕਰਵਾ ਲੈਣ ਜਿੱਦਾਂ ਨਾ ਚੋਰ ਦਰਵਾਜ਼ੇ ਰਾਹੀਂ ਕਰਾਉਣੀਆਂ ਆਉਂਦੀਆਂ ਗੁਪਤ ਕਰਾਉਣੀਆਂ ਹੁੰਦੀਆਂ ਨੇ ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ ਪਹਿਲਾਂ ਇਹਨਾਂ ਨੇ ਵੋਟਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀ ਕਿਸੇ ਨੂੰ ਵੋਟਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ ਔਰ ਵੋਟ ਵੀ ਕਿੰਨਾ ਬਣਾਏ ਕਿ ਫਰਸ ਕਰੋ ਇੱਕ ਘਰ ਦੇਖਾ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ ਕਾਂਗਰਸ ਦਾ ਅਕਾਲੀ ਦਲ ਦਾ ਇਹਦੇ ਵਿੱਚ ਇਹਨੂੰ ਇੱਕ ਘਰ ਨੂੰ ਚਾਰ ਵੋਡਾਂ ਚ ਵੰਡ ਦਿੱਤਾ। ਇੱਕ ਵਾਰ ਇੱਕ ਘਰ ਨੂੰ 15 ਘਟ ਪਾ ਕੇ ਇੱਕ ਹੋਰ ਤੀਜੇ ਚੌਥੇ ਵੋਡ ਵਿੱਚ ਪਾ ਤਾ ਕੰਟੀਗੂਇਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ ਉਹਨਾਂ ਨੇ ਕੱਲ ਸ਼ਾਮ ਤੇ ਲੋਕਾਂ ਨੂੰ ਦਿੱਤਾ ਨਹੀਂ ਗਾ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ ਇਹ ਕਿੱਦਾਂ ਦੀ ਇਲੈਕਸ਼ਨ ਹੈ ਜੀ ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਂਦੇ ਔਰ ਕਈ ਜਗ੍ਹਾ ਦੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾਂਦਾ ਜਿੱਥੇ ਕੋਈ ਨਾ ਦੇ ਲੱਗਦਾ ਕਿ ਸਾਡੇ ਚਿਹੇ ਤੇ ਹੋਵੇ ਉੱਥੇ ਐਸਸੀ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ ਔਰ ਜਿਹੜੇ 4-4 ਵਾਲੀ ਰਿਜ਼ਰਵ ਕਰਤੇ ਉਹਨਾਂ ਵਿੱਚ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਦਾ ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਬਕੌਲ ਤੋੜਾਂਗੇ ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਘਾਣ ਉਹ ਅਸੀਂ ਘਾਣ ਕਰਕੇ ਦਿਖਾਵਾਂਗੇ ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਤੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰਦੀ ਹੈ ਲੇਕਿਨ ਪੰਚਾਇਤ ਚੋਣਾ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ ਇੱਕ ਥੰਮ ਹੈ ਜਮਹੂਰੀਅਤ ਦਾ ਕਿ ਜੇ ਆਪਾਂ ਇਸ ਨੂੰ ਹੀ ਬਿੜਾ ਕਰ ਦਿੰਨਾ ਜੇ ਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਦਿੱਤਾ ਹੁੰਦਾ ਵੀਡੀਓ ਦਸਤਾਵੇਜ਼ਾਂ ਦੇ ਬਾਅਦ ਕਿ ਆਹ ਪਿੰਡ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਅਲ ਅਧਾਰ ਤੇ ਰਿਜ਼ਰਵ ਕਰ ਰਹੇ ਹਾਂ ਕਿਸੇ ਅਲਫਾਬੈਟਿਕਲ ਆਰਡਰ ਤੇ ਕਰ ਰਹੇ ਹਾਂ ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ ਇਹਨਾਂ ਨੇ ਚੋਰੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕੀ ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਿਹਦਾ ਮੈਂ ਸਮਝਦਾ ਕਿ ਇਹ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾਵੇ ਅਗਲੀ ਗੱਲ ਕਿ ਜਿਹੜਾ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਇਲੈਕਸ਼ਨ ਸਾਰਾ ਪੰਜਾਬ ਢੋਨੇ ਦੀ ਬਾਟੀ ਵਿੱਚ ਬਿਜ਼ੀ ਹੋ ਜਾਏਗਾ ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦਦਾਰੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੀ ਮਤਲਬ ਪੂਰਾ ਗਹਿ ਗੱਜ ਝੋਨੇ ਦਾ ਸੀਜ਼ਨ ਹੋਵੇਗਾ ਪੂਰਾ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਔਰਤਾਂ ਉਹ ਲੇਖਣ ਲੜਨਗੇ ਕਿ ਵਾਢੀ ਕਰਨਗੇ ਆਪਣੇ ਪੇਟ ਭਰਨਗੇ ਕਿ ਚੋਣਾਂ ਦੇ ਵਿੱਚ ਜਾ ਕੇ ਇਹ ਕਰਨਗੇ ਅੱਛਾ ਅਫਸਰ ਸ਼ਾਇਦ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੋਣੀ ਕੀ ਹੈ ਕਿੱਥੋਂ ਕਰ ਪੋਲੀਟੀਕਲ ਆਦਮੀ ਜਿਹੜੇ ਐਮਐਲਏ ਜਿੱਤ ਕੇ ਆਏ ਇਹਨਾਂ ਦੇ ਮਨਿਸਟਰਸ ਬਣੇ ਨੇ ਕੁਮਤਮਾਨ ਹੈ ਉਹਨੂੰ ਤਾਂ ਪਤਾ ਨਹੀਂ ਕਿ ਹਾੜੀ ਸੋਣੀ ਕੀ ਹੈ ਇੱਕ ਸਾਲ ਜੇ ਤੁਸੀਂ ਨਹੀਂ ਕਰਾਇਆ ਤੇ ਜੇਹੀ ਇਲੈਕਸ਼ਨ ਫਰਜ਼ ਕਰੋ 15 ਦਿਨ ਜਾਂ 20 ਦਿਨ ਮਹੀਨਾ ਹੋਰ ਲੇਟ ਹੋ ਜਾਂਦੇ ਤਾਂ ਕੀ ਗੁਨਾਹ ਹੋ ਜਾਣਾ ਸੀ ਲੇਕਿਨ ਜਾਣ ਕੇ ਚੋਨੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਘੰਬੜ ਪੁੱਸੇ ਦੇ ਵਿੱਚ ਪਾਇਆ ਜਾ ਸਕੇ ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਇਹ ਮਿੰਦਨਯੋਗ ਹੈ ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ ਮਗਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤੀ ਜਾਂਦੀ ਸੀ 13000 ਪੰਚਾਇਤਾਂ ਵਿੱਚ ਬਣਾ ਲੈਂਦੀ ਸੀ ਲੇਕਿਨ ਜਦੋਂ ਅਸੈਂਬਲੀ ਦਾ ਇਰਤਿਹਾਨ ਹੋਣਾ ਉਦੋਂ ਬਿਲਕੁਲ ਉਹਨਾਂ ਦਾ ਜਿਹੜਾ ਸਿਗਾਓ ਕੀ ਕਹਿੰਦੇ ਹੁੰਦੇ ਕਿ ਸੁਪੜਾ ਸਾਫ ਹੋ ਜਾਂਦਾ ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਰਹੀ ਪਰ ਕੱਲੀ ਪੰਜਾਬ ਦੀ ਨਹੀਂ ਸਾਰੇ ਦੇਸ਼ ਵਿੱਚ ਇੱਕ ਕਿਸਮ ਦੀ ਪ੍ਰਕਿਰਿਆ ਆ ਵਾ ਸੋ ਕਦੀ ਵੀ ਸੱਤਾ ਦਾ ਦੁਰਉਪਯੋਗ ਨਾ ਕਰੋ ਉਹਦਾ ਉਪਯੋਗ ਕਰੋ ਸੋ ਕੋ ਲੋਕਾਂ ਨੂੰ ਕਾਲ ਦਿਓ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਤੁਸੀਂ ਆ ਸਾਡੇ ਸਰਪੰਚਾਂ ਦੇ ਰੋਸਟਰ ਲਾ ਦਿੱਤੇ ਨੇ ਆ ਅਸੀਂ ਬੋਰਡ ਬੰਦੀ ਲਾ ਦਿੱਤੀ ਹੈ ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤੁਸੀਂ ਪਹਿਲਾਂ ਆਬਜੈਕਸ਼ਨਸ ਲਾਓ ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਟਾਈਮ ਦਿੱਤਾ ਜਾਵੇ ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਉਹ ਸਾਰੀਆਂ ਗੁਪਤ ਰੱਖੀਆਂ ਗਈਆਂ ਲੋਕਾਂ ਨੂੰ ਰਸੀਡਸ ਨਹੀਂ ਦਿੱਤੀਆਂ ਗਈਆਂ ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ ਫਾਰਮ ਨੰਬਰ 1 2 3 ਜਿਹੜਾ ਕਮਿਸ਼ਨ ਨੇ ਭੇਜਿਆ ਸੀਗਾ ਕਿਸੇ ਨੂੰ ਉਹਦੀ ਰਸੀਡ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਲੈਕਸ਼ਨ ਚੈਲੰਜ ਨਾ ਹੋਵੇ ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਰਸ ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਤੇ ਕੀਤਾ ਜਾਣ ਲੱਗਿਆ ਵਾ ਸੰਗੂਰੀਅਤ ਦੇ ਨਾਲ ਜਿੱਤ ਹਾਰ ਤਾਂ ਚਲੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ ਕੀ ਮੈਂ ਵੋਟਰਾਂ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਦੇ ਉੱਤੇ ਕਿ ਬੰਦੇ ਚੰਗੇ ਚੁਣੋ ਆਪਣੇ ਪਿੰਡਾਂ ਦੇ ਕਿਉਂਕਿ ਇਹਨਾਂ ਵਿੱਚੋਂ ਹੌਲੀ-ਹੌਲੀ ਮੁੜ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਕੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਪ੍ਰਤਨਿਧਤਾ ਪੰਜਾਬ ਦੀ ਕਰਦੇ ਨੇ ਤੇ ਜੇ ਆਪਾਂ ਇੱਥੇ ਹੀ ਮਤਲਬ ਥੋੜਾ-ਬੋੜਾ ਲਾਲਚ ਕਰਕੇ ਜਾਂ ਕੋ ਦਾਰੂ-ਦੂਰੂ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਦਾਂ ਦੇ ਲੀਡਰ ਬਣਨਗੇ ਫਿਰ ਫਿਰ ਵੋਟਰ ਬਾਅਦ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ ਬਹੁਤਿਆਰ ਥਾਣੇ ਚ ਕੋਈ ਸੁਣਵਾਈ ਨਹੀਂ ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਵੇਚਦੇ ਗਲਤ ਸਿਰਫ 13000 ਪਿੰਡਾਂ ਚ ਚੰਗੇ ਸਰਪੰਚ ਚੁਣਨ ਦੀਆਂ 117 ਮੈਂ ਐਮਐਲਏ ਚੁਣਨ ਦੀਆਂ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਨਹੀਂ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀ ਬਾਜ਼ੀ ਚਾਵਾਂਗੇ ਇਹ ਇਲੈਕਸ਼ਨ ਪਾਰਟੀ ਬਾਜ਼ੀ ਦੇ ਲਈ ਕੀ ਭਗਵਾਨ ਜੀ ਮਾਨ ਉਹ ਕਹਿੰਦੇ ਅਸੀਂ ਚੋਣ ਸਿੰਬਲ ਦੇ ਨਹੀਂ ਪੰਚਾਇਤ ਤੱਕ ਦੀ ਚੋਣਾਂ ਦੇ ਪਾਰਟੀ ਸਿੰਬਲ ਤੇ ਕਦੀ ਕਿਸੇ ਨੇ ਕਰਾਇਆ ਹੀ ਨਹੀਂ ਹਾਂ ਬਲਕਸਮ ਕੀ ਜ਼िला ਪੰਚਾਇਤ ਹੁੰਦੀਆਂ ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰਾਇਆ ਤੇ ਮੈਂ ਵੀ ਕਹਾਂਗਾ ਕਿ ਸਾਡੀ ਵੀ ਪੋਲੀਟਿਕਲ ਆਦਮੀਆਂ ਦੇ ਵਿੱਚ ਮਦਖਲਤ ਨਹੀਂ ਬਣਦੀ ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ ਕੋ ਕੇ ਕਈ ਵਾਰ ਦੋਵੇਂ ਹੀ ਧੜੇ ਸਾਡੇ ਨਾਲ ਨੇ ਜਾਂ ਦੋਨੋਂ ਧੜੇ ਜਿਹੜੇ ਨੇ ਆਪਸ ਵਿੱਚ ਪਿੰਡ ਵਿੱਚ ਇੱਕ ਪਾਰਟੀ ਨਾਲ ਕਨੈਕਟਡ ਨੇ ਇਹ ਸਿਲੈਕਸ਼ਨ 'ਚ ਦਖਲਅੰਦਾਜ਼ੀ ਘੱਟ ਲੇਕਿਨ ਇਨਸਾਫ ਪਸੰਦੀਨਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਬਾਕੀ ਮੁਕਾਮ ਜੰਬੂਲੀਅਤ ਵਿੱਚ ਵਿਸ਼ਵਾਸ لوکاں دا વિશ્વાસ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ ਤੈਨੂੰ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚਦਾ ਰਿਹਾ ਕਦੀ ایਵੀਐਮ ਦੇ ਮੁਤਲਕ ਕਦੀ ਜਿਹੜਾ ਖਰਚੇ ਦੀ ਲਿਮਟ ਬਣੀ ਹੁਣ ਮੇਰੇ ਖਿਆਲ ਆ ਕਿ 40 ਹਜ਼ਾਰ ਕੇ 30 ਹਜ਼ਾਰ ਰੁਪਏ ਖਰਚੇ ਦੀ ਲਿਮਟ ਬਣੀ ਹੈ ਸਰਪੰਚੀ ਦੀ ਤਾਂ ਚੋਣ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਆ ਤੇ ਲੱਗਣੇ ਹੈਗੇ ਪੈਸੇ ਕਈ-ਕਈ ਲੱਖ ਕਈ-ਕਈ ਤਰ੍ਹਾਂ ਦੀਆਂ ਉੱਥੇ ਲਾਲਚ ਦਿੱਤਾ ਜਾਣਾ ਵੋਟਰਜ਼ ਨੂੰ ਸੋ ਉਹਦਾ ਖਰਚਾ ਬੰਨਨ ਦਾ ਫਾਇਦਾ ਕੀ ਆ ਅਸਲ ਵਿੱਚ ਤਾਂ ਮੈਂ ਜਿਹੜੀ ਇੱਕ ਦਿਨ ਪਹਿਲਾਂ ਵੀ ਇੰਤ ਕੁਝ ਗੱਲ ਕੀ ਸੁਣ ਕੇ ਕਹਿ ਦਿੰਦਾ ਇਸ ਦੇਸ਼ ਨੂੰ ਲਗਭਗ 80 ਸਾਲੋਂ ਚੱਲੇ ਆਜ਼ਾਦ ਹੋਏ ਨੂੰ ਕਿ ਤਿਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਰਿਫਾਰਮਸ ਦੀ ਲੋੜ ਹੈ ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੋਣ ਪ੍ਰਣਾਲੀ ਦੀ ਔਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਲੋਕੀ ੱੱੱਕੇ ਖਾ ਰਹੇ ਨੇ ਕਿਤੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਪਿਛਤਾਚਾਰ ਸਿਰਦਾ इवन ਪੰਜਾਬ ਦੇ ਵਿੱਚ ਔਰ ਨਾਲ ਅਲਟੀਮੇਟਲੀ ਜੁਡੀਸ਼ੀਅਲ ਰਿਫਾਰਮਸ ਜਿਹੜਾ ਸਭ ਆਪ ਕਹਿ ਰਹੇ ਨੇ ਕਿ ਥਲੜੀਆਂ ਅਦਾਲਤਾਂ ਇਨਸਾਫ ਨਹੀਂ ਦੇ ਰਹੀਆਂ ਉਹਨਾਂ ਦਾ ਕੰਮ ਹਾਈ ਕੋਰਟ ਕੋ ਜਮਾ ਹੁੰਦਾ ਹਾਈ ਕੋਰਟ ਦਾ ਕੰਮ ਸਾਡੇ ਕੋਲ ਜਮਾ ਹੁੰਦਾ ਤੇ ਫਿਰ ਰਿਫਾਰਮਸ ਕਰੋ ਨਾ ਲਾਈਕਵਾਇਸ মিডিਆ ਦਾ ਰਿਫੋਰਮ ਅੱਜ ਸਾਰਾ মিডিਆ ਜਿਹੜਾ ਹੈ ਉਹ ਜਿਹਦੀ ਸਰਕਾਰ ਬਣ ਜਾਂਦੀ ਹੈ ਉਹ মিডিਆ ਨੂੰ ਕਲੱਚ ਲੈਂਦਾ ਹੈ ਜਾਂ ਪੈਸੇ ਦੇ ਕੇ ਕਲੱਚ ਲੈਂਦਾ ਜਾਂ ਪਰਚੇ ਦਰਜ ਕਰਕੇ ਜਿਵੇਂ ਕਿ ਹੁਣੇ ਮਾਲ ਦੇੰਦ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟੀਵਿਸਟ ਦੇ ਪਰਚੇ ਦਰਜ ਕੀਤਾ ਇਦਾਂ মিডিਆ ਦੇ ਉੱਤੇ ਪਰਚੇ ਦਰਜ ਕਰ ਟਵਿੱਟਰ ਹੈਂਡਲ ਬਲੌਕ ਕਰ ਫੇਸਬੁੱਕ ਅਕਾਊਂਟ ਬਲੌਕ ਕਰ ਇਹ ਤਾਂ ਫਿਰ ਕੋਈ ਬਦਲਾਅ ਨਾ ਹੋਇਆ ਇਹ ਤਾਂ ਫਿਰ ਵਿੜਾ ਗੱਤ ਜਿਹਨੂੰ ਕਹਿੰਦੇ ਆ ਕਿ ਚੋਣ ਪ੍ਰਣਾਲੀ ਦਾ ਸਾਡੀ ਸੂਬੇ ਦਾ ਜਿਹੜਾ ਕਿ ਸੂਬਾ ਆਲਰੇਡੀ ਇੱਕ ਕਿਸੇ ਵੇਲੇ ਸੁਪਰੀਮ ਸੁਭਾ ਸੀਗਾ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਆਪਾਂ ਕੇਂਦਰ ਕੋ ਜਾ ਕੇ ਮੰਗ ਕਰ ਰਹੇ ਕਿ ਸਾਡੇ ਕਰਜ਼ੇ ਦੀ ਲਿਮਟ ਪੰਜਾਬ ਦੀ ਘੱਟੋ ਘੱਟ 10000 ਕਰੋੜ ਰੁਪਈਆ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਤੋਂ ਵਧਾਇਆ ਜਾਵੇ 35000 ਲੈ ਸਕਦੇ ਸੀ ਸਾਨੂੰ 45000 ਕਰੋੜ ਚੱਕ ਰਹੇ ਹਾਂ ਅੱਜ ਪੰਜਾਬ ਦਾ ਕਰਜ਼ਾ ਪਿਛਲੇ 1 ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਈਆ ਐਡ ਹੋ ਗਿਆ ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਹੈ ਕਿ ਸਾਰੇ ਸਮੂਹਕ ਹਾਲਾਤ ਪੰਜਾਬ ਦੇ ਮੱਦੇ ਨਜ਼ਰ ਰੱਖ ਕੇ ਥਾਣਿਆਂ ਤਹਸੀਲਾਂ ਤੱਕ ਦੇਖ ਕੇ ਉੱਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਦੇ ਵਿੱਚ ਵੋਟਾਂ ਪਾਉ ਤੇ ਚੰਗੇ ਬੰਦੇ ਚੋਂ ਸਿਰਫ ਇਹ ਇਸ ਕਰਕੇ ਨਹੀਂ ਕਿ ਇਹ ਮੈਂ ਫਲਾਣੇ ਮੈਂ ਧੜੇ ਨਾਲ ਜੁੜਿਆ ਤੇ ਇਸ ਕਰਕੇ ਹੀ ਮੈਂ ਵੋਟ ਪਾਣੀ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧੜਿਆਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ ਉਹ ਕੋਹ ਲੀਡਰਸ਼ਿਪ ਆਵੇ ਇਹ ਬਸ ਅੱਜ ਦਾ ਸੀ ਲੇਕਿਨ ਜਿਸ ਤੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕ ਕੇ ਨਾਲ ਚੋਰ ਦਰਵਾਜ਼ੇ ਰਾਹੀਂ ਕਬਰਹਾਟ ਵਿੱਚ ਆਣ ਕੇ ਔਰ ਕਾਇਰ ਤਦਾ ਸਬੂਤ ਦਿੰਦੇ ਆ ਅਫਸਰ ਸਾਹਿਬ ਦਾ ਦੁਰਉਪਯੋਗ ਕਰਕੇ ਵੋਟਬੰਦੀਆਂ ਲੁਕਾ ਲੁਕੋ ਕੇ ਵੋਟਰ ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ ਉਹਨੂੰ ਤੁਥ-ਮੁਥ ਕਰਕੇ ਪਿੰਡਾਂ ਦੇ ਵਿੱਚ ਬਾਰ-ਬਾਰ ਕੇ ਇਹ ਸਾਡੇ ਉਲਟ ਹੈ ਨੂੰ ਰਿਜ਼ਰਵ ਕਰ ਦਿਓ ਇਹ ਸਾਡੇ ਹੱਕ ਚ ਇਸ ਨੂੰ ਓਪਨ ਕਰ ਦਿਓ ਛੋਟੀ ਮੋਟੀ ਪੰਚਾਇਤ ਤਾਂ ਜਿੱਤ ਸਕਦੇ ਹੋ ਲੇਕਿਨ ਯਾਦ ਰੱਖੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੋਕੀ ਕਰ ਦੇਣਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪਸੂ ਕਰੋਗੇ ਇਹ ਬਦਲਾਅ ਨਹੀਂ ਇਹ ਬਦਲੇ ਦੀ ਸਰਕਾਰ ਨੂੰ ਸਾਨੂੰ ਨਜ਼ਰ ਆ ਰਹੀ ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੁੜਨ ਵਾਸਤੇ ਬੇਨਤੀ ਕੀਤੀ ਸੀ ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ